ਬਈ ਇਸ ਗੁਰੂ ਦੇ ਸਿੰਘ ਦੇ ਉੱਤੇ ਰੱਬ ਦੀ ਹੈ ਪੂਰੀ ਪੂਰੀ ਮਿਹਰ। ਇਸ ਗੁਰਸਿੱਖ ਨੌਜਵਾਨ ਦੇ ਕੋਲ ਹੈ ਅਜਿਹਾ ਅਨੋਖਾ ਹੁਨਰ ਜੋ ਅਨਾਜ ਦੇ ਦਾਣਿਆਂ ਤੇ ਬਣਾ ਦਿੰਦਾ ਹੈ 10 ਗੁਰੂਆਂ ਦੀਆਂ ਸੋਹਣੀਆਂ ਤਸਵੀਰਾਂ। ਹੁਨਰ ਬਾ ਕਮਾਲ ਹੈ, ਬੋਤਲਾਂ ਦੇ ਵਿੱਚ ਵੀ ਬਣਾ ਦਿੰਦਾ ਹੈ ਕਈ ਕੁਝ, ਜਿਸ ਨੂੰ ਦੇਖ ਕੇ ਤੁਸੀਂ ਵੀ ਕਰੋਗੇ ਰੱਜ ਕੇ ਤਾਰੀਫਾਂ। ਅਸੀਂ ਬਹੁਤ ਵਾਰ ਬਹੁਤ ਸਾਰੇ ਹੁਨਰਮੰਦਾਂ ਨੂੰ ਸ਼ੇਅਰ ਕਰਦੇ ਹਾਂ ਤੇ ਮਦਦ ਵੀ ਕਰਵਾਉਂਦੇ ਹਾਂ, ਪਰ ਸਾਨੂੰ ਅੰਮ੍ਰਿਤਸਰ ਦੇ ਇਸ ਗੁਰਸਿੱਖ ਨੌਜਵਾਨ ਦੀ ਵੀ ਮਦਦ ਕਰਵਾਉਣੀ ਚਾਹੀਦੀ ਹੈ। ਇਹ ਗੁਰਸਿੱਖ ਨੌਜਵਾਨ ਧਰਮ ਦੇ ਨਾਂ ਤੇ ਬਹੁਤ ਵਧੀਆ ਹੁਨਰ ਦਾ ਜੋਹਰ ਦਿਖਾਉਂਦਾ ਹੈ। ਨਿੱਕੇ ਨਿੱਕੇ ਚੌਲਾਂ ਦੇ ਦਾਣੇ ਜਾਂ ਤਿਲਾਂ ਦੇ ਦਾਣੇ ਦੇ ਉੱਤੇ ਗੁਰੂ ਮਹਾਰਾਜ ਦੇ ਸ਼ਬਦ, ਗੁਰੂ ਮਹਾਰਾਜ ਦੀਆਂ ਤਸਵੀਰਾਂ ਤਿਆਰ ਕਰਦਾ ਹੈ। ਇਸ ਨੂੰ ਵੇਖ ਕੇ ਹਰ ਇੱਕ ਦਾ ਮਨ ਪ੍ਰਸੰਨ ਹੋ ਜਾਂਦਾ ਹੈ, ਖੁਸ਼ੀ ਤੇ ਸ਼ਰਧਾ ਭਾਵਨਾ ਆਪਣੇ ਆਪ ਜਾਗਣ ਲੱਗ ਜਾਂਦੀ ਹੈ। ਇਸ ਨੌਜਵਾਨ ਦੇ ਹੱਥ ਦੇ ਵਿੱਚ ਰੱਬ ਦੀ ਬਖਸ਼ੀ ਦਾਤ ਦਾ ਅਜਿਹਾ ਹੁਨਰ ਹੈ ਜੋ ਸ਼ਾਇਦ ਹੀ ਕਿਸੇ ਹੋਰ ਦੇ ਕੋਲ ਹੋਵੇ। ਪਰ ਉੱਥੇ ਹੀ ਸਿੱਖ ਨੌਜਵਾਨ ਮਾਯੂਸ ਵੀ ਹੈ, ਕਿਉਂਕਿ ਸਿੱਖਾਂ ਦੀ ਸਰਵਉੱਚ ਸੰਸਥਾ ਸ਼੍ਰੋਮਣੀ ਕਮੇਟੀ ਦੇ ਵੱਲੋਂ ਇਸ ਨੂੰ ਕੋਈ ਵੀ ਮਾਨ ਸਤਿਕਾਰ ਨਹੀਂ ਦਿੱਤਾ ਗਿਆ। ਤੇ ਇਸ ਨੌਜਵਾਨ ਦਾ ਕਹਿਣਾ ਹੈ ਕਿ ਉਹ ਪੈਸੇ ਦਾ ਭੁੱਖਾ ਨਹੀਂ ਹੈ, ਸਿਰਫ ਮਾਨ ਦਾ ਭੁੱਖਾ ਹੈ। ਪਰ ਉਸਨੇ ਇਹ ਵੀ ਕਿਹਾ ਕਿ ਹੋਰ ਸਿੱਖ ਸੰਸਥਾਵਾਂ ਜਿਸ ਤਰ੍ਹਾਂ ਹਜ਼ੂਰ ਸਾਹਿਬ, ਦਮਦਮੀ ਟਕਸਾਲ ਤੇ ਹੋਰ ਕਈ ਸਿੱਖ ਸੰਸਥਾਵਾਂ ਦੇ ਵੱਲੋਂ ਮਾਣ ਸਤਿਕਾਰਯੋਗ ਦਿੱਤਾ ਗਿਆ ਤੇ ਉਸ ਦੇ ਨਾਲ ਹੀ ਗੁਰਸਿੱਖ ਨੌਜਵਾਨ ਦੇ ਨਾਲ ਜਿਸ ਦੇ ਵੱਲੋਂ ਜਿਸ ਆਪਣੇ ਹੱਥ ਦੇ ਹੁਨਰ ਦੇ ਨਾਲ ਇਹ ਚੀਜ਼ਾਂ ਕਿਸ ਤਰ੍ਹਾਂ ਤਿਆਰ ਕਰਕੇ ਬੋਤਲਾਂ ਦੇ ਵਿੱਚ ਪਾਈਆਂ ਹੋਈਆਂ ਨੇ, ਇਸ ਨੂੰ ਦੇਖ ਕੇ ਹਰ ਕੋਈ ਹੈਰਾਨ ਰਹਿ ਜਾਂਦਾ ਹੈ। ਕੀ ਕਹਿ ਰਿਹਾ ਹੈ ਗੁਰਸਿੱਖ ਨੌਜਵਾਨ, ਆਓ ਤੁਹਾਨੂੰ ਪੂਰਾ ਸੁਣਾ ਦਿੰਦੇ ਹਾਂ। ਅੰਮ੍ਰਿਤਸਰ ਤੋਂ ਧਰਮਵੀਰ ਗਿੱਲ ਲਾਲੀ ਦੀ ਰਿਪੋਰਟ।
ਹਾਂਜੀ ਵੀਰ ਜੀ, ਆਪਣਾ ਨਾਮ ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੇਰਾ ਨਾਮ ਗੁਰਮੀਤ ਸਿੰਘ ਆ।
ਜੀ, ਕਿੱਥੋਂ ਰਹਿਣ ਵਾਲੇ?
ਮੈਂ ਵੀਰ ਜੀ ਅੰਮ੍ਰਿਤਸਰ ਗੰਢਨ ਸਿੰਘ ਕਲੋਨੀ ਤਰਨਤਾਰਨ ਰੋਡ ਦਾ ਰਹਿਣ ਵਾਲਾ ਆ ਵੀਰ ਜੀ।
ਕੀ ਹੁਨਰ ਆ ਤੁਹਾਡਾ?
ਮੇਰੇ ਕੋਲ ਹੁਨਰ ਹੈ ਕਿ ਮੈਂ ਬਾਣੀ ਚੌਲਾਂ ਦੇ ਦਾਣੇ ਦੇ ਉੱਤੇ, ਤਿਲ ਦੇ ਦਾਣਿਆਂ ਦੇ ਉੱਪਰ, ਛੋਲਿਆਂ ਦੀ ਦਾਲ ਦੇ ਦਾਣੇ ਉੱਪਰ, ਰਾਜਮਾਂਹ ਦੇ ਦਾਣੇ ਦੇ ਉੱਪਰ ਅਤੇ ਇਮਲੀ ਦੀ ਗਿਟਕ ਦੇ ਉੱਪਰ ਸੰਖੇਪ ਜੀਵਨੀਆਂ ਲਿਖ ਦਿੱਤੀਆਂ ਮਹਾਰਾਜ ਦੀਆਂ, ਸਰੂਪ ਬਣਾ ਦਿੱਤੇ ਮਹਾਰਾਜ ਦੇ, ਸ਼ਬਦ ਲਿਖ ਦਿੱਤੇ ਆ। ਇਹ ਚੀਜ਼ਾਂ ਮੈਂ ਬਣਾਈਆਂ ਨੇ ਜੀ।
ਕਿਹੜੇ ਕਿਹੜੇ ਸਰੂਪ ਬਣਾਏ ਨੇ ਜੀ?
ਦੇਖੋ ਜੀ, ਗੁਰੂ ਨਾਨਕ ਦੀ ਫੋਟੋ ਜਿਹੜੀ ਹੈ ਮੈਂ ਚੌਲ ਦੇ ਦਾਣੇ 'ਤੇ ਬਣਾਈ ਹੈ। ਦਸਾਂ ਗੁਰੂਆਂ ਦੇ ਜਿਹੜੇ ਸਰੂਪ ਨੇ ਉਹ ਮੈਂ ਤਿਲ ਦੇ ਦਾਣੇ 'ਤੇ ਬਣਾਏ ਆ। ਬਾਬੇ ਨਾਨਕ ਦੀ ਫੋਟੋ ਮੈਂ ਤਿਲ ਦੇ ਦਾਣੇ 'ਤੇ ਬਣਾਈ ਹੈ। ਪਹਿਲਾਂ ਚੌਲ 'ਤੇ ਸੀ, ਫਿਰ ਹੁਣ ਤਿਲ ਦੇ ਦਾਣੇ 'ਤੇ ਵੀ ਬਣਾਈ ਹੈ। ਅਤੇ ਇੰਡੀਆ ਦਾ ਨਕਸ਼ਾ ਜਿਹੜਾ ਉਹ ਤਿਲ ਦੇ ਦਾਣੇ 'ਤੇ ਬਣਾਇਆ ਵਾ। ਦਰਬਾਰ ਸਾਹਿਬ ਦੀ ਫੋਟੋ ਮੈਂ ਤਿਲ ਦੇ ਦਾਣੇ 'ਤੇ ਬਣਾਈ ਹੈ। ਗੁਰੂ ਅਰਜਨ ਦੇਵ ਦੀ ਤਸਵੀਰ ਤੱਤੀਆਂ ਲੋਹਾਂ 'ਤੇ ਬੈਠੇ ਨੇ, ਉਹ ਰਾਜਮਾਂਹ ਦੇ ਦਾਣੇ ਦੇ ਉੱਤੇ ਆ ਅਤੇ ਸੰਖੇਪ ਜੀਵਨੀ ਉਹਨਾਂ ਦੀ ਇਮਲੀ ਦੀ ਗਿਟਕ ਦੇ ਉੱਪਰ ਹੈ। ਦਸਾਂ ਗੁਰੂਆਂ ਦੀਆਂ ਜਿਹੜੇ ਸੰਖੇਪ ਜੀਵਨੀਆਂ ਨੇ ਉਹ ਵੱਖ ਵੱਖ ਦਾਣੇ ਇਮਲੀਆਂ ਦੇ ਉਹਦੇ ਉੱਪਰ ਬਣਾਏ ਨੇ ਅਤੇ ਕਾਫੀ ਸ਼ਬਦ ਨੇ ਜਿਹੜੇ ਮੈਂ ਰਾਜਮਾਂਹ ਦੇ ਦਾਣੇ ਉੱਪਰ ਬਣਾਏ ਨੇ। ਅਤੇ
ਤੇ ਵੀਰ ਜੀ, ਕਿਵੇਂ ਹੁਨਰ ਆਇਆ ਤੁਹਾਡੇ ਵਿੱਚ ਇਹ? ਕਿਵੇਂ?
ਇਹ ਜਿਹੜਾ ਹੁਨਰ ਹੈ ਵੀਰ ਜੀ, ਉਹ ਰੱਬੀ ਦਾਤ ਆ।
ਜੀ।
ਇਹ ਰੱਬ ਨੇ ਮੈਨੂੰ ਇਹ ਦਾਤ ਦਿੱਤੀ ਹੈ ਅਤੇ ਮੈਂ ਤਾਂ ਅੱਜ ਵੀ ਮੇਰੇ ਮੰਨਣਯੋਗ ਨਹੀਂ ਕਿ ਮੈਂ ਜਿਹੜੀ ਚੀਜ਼ਾਂ ਮੈਂ ਜਿਹੜੇ ਵਿਲੱਖਣ ਜਿਹੜੀਆਂ ਚੀਜ਼ਾਂ ਨੇ ਮੈਂ ਬਣਾਉਂਦਾ ਵਾਂ ਕਿ ਮੈਂ ਬਣਾਈਆਂ ਨੇ, ਇਹ ਮੈਨੂੰ ਨਹੀਂ ਪਤਾ, ਉਹ ਮਾਲਕ ਸਾਡੇ ਕੋਲ ਬਣਵਾਈ ਜਾਂਦਾ ਅਤੇ ਮੈਂ ਬਣਾਈ ਜਾਂਦਾ।
ਜੀ। ਆਪਣੇ ਇਤਿਹਾਸ ਨਾਲ ਜੁੜੀਆਂ ਹੋਰ ਕਿਹੜੀਆਂ ਚੀਜ਼ਾਂ ਬਣਾਈਆਂ ਨੇ?
ਮੈਂ ਆਪਣੇ ਇਤਿਹਾਸ ਨਾਲ ਜੁੜੀਆਂ ਜਿਹੜੀਆਂ ਚੀਜ਼ਾਂ ਨੇ, ਪਾਲਕੀ ਸਾਹਿਬ ਬਣਾਇਆ, ਦਰਬਾਰ ਸਾਹਿਬ ਦਾ ਮਾਡਲ ਬਣਾਇਆ ਸੀਗਾ।
ਜੀ।
ਉਸ ਤੋਂ ਬਾਅਦ ਛੋਟੀ ਤੋਂ ਛੋਟੀ ਪਾਲਕੀ ਸਾਹਿਬ ਬਣਾਈ। ਉਸ ਤੋਂ ਬਾਅਦ ਭਾਈ ਮਤੀ ਦਾਸ ਜੀ ਨੂੰ ਜਦੋਂ ਆਰਿਆਂ ਨਾਲ ਚੀਰਿਆ ਗਿਆ ਸੀਗਾ, ਇਹ ਉਹੀ ਮਾਡਲ ਬਣਾਇਆ ਆਰੇ ਦਾ। ਉਹ ਜਿਵੇਂ ਦੱਸਦੇ ਨੇ ਕਿ ਜਿਵੇਂ ਚਰਖੜੀਆਂ ਬਣਾਈਆਂ ਨੇ, ਆਹ ਚਰਖੜੀਆਂ ਵਰਕ ਕਰਦੀਆਂ ਉਸੇ ਤਰ੍ਹਾਂ ਹੀ ਹੈ ਇਹ ਕੰਮ ਆ। ਉਸ ਤੋਂ ਬਾਅਦ ਜਿਹੜੀਆਂ ਚੀਜ਼ਾਂ ਨੇ ਛੋਟੀਆਂ ਪਾਲਕੀ ਸਾਹਿਬ ਬਣਾਈਆਂ ਨੇ, ਠੀਕ ਹੈ ਜੀ, ਇਹੋ ਚੀਜ਼ਾਂ ਬਣਾਈਆਂ ਜਿਹੜੇ ਸਿੱਖ ਇਤਿਹਾਸ ਨਾਲ ਜੁੜਦੀਆਂ ਨੇ।
ਜੀ। ਹੋਰ ਬੋਤਲਾਂ ਦੇ ਵਿੱਚ ਕੀ ਕੁਛ ਬਣਾਇਆ?
ਬੋਤਲਾਂ ਦੇ ਵਿੱਚ ਵੀਰ ਜੀ ਮੈਂ ਗੱਡਾ ਬਣਾ ਦਿੱਤਾ, ਬੋਤਲ ਦੇ ਵਿੱਚ ਮੈਂ ਮਾਚਿਸ ਦੀ ਤੀਲੀ ਪਾ ਦਿੱਤੀ ਹੈ, ਡੱਬੀ ਪੂਰੀ ਦੀ ਪੂਰੀ ਪਾ ਦਿੱਤੀ ਹੈ, ਗੱਡਾ ਬਣਾ ਦਿੱਤਾ, ਬੇੜੀ ਬਣਾ ਦਿੱਤੀ ਹੈ, ਕੁਰਸੀ ਬਣਾ ਦਿੱਤੀ ਹੈ, ਮੇਜ਼ ਬਣਾ ਦਿੱਤੇ ਨੇ, ਝੌਂਪੜੀ ਬਣਾ ਦਿੱਤੀ ਹੈ। ਆਹ ਚੀਜ਼ਾਂ ਮੈਂ ਬੋਤਲਾਂ 'ਚ ਬਣਾਈਆਂ। ਨਾਲ ਮੈਂ ਲੈਮਨ ਦੀ ਬੋਤਲ ਦੇ ਵਿੱਚ 1800 ਫੁੱਟ ਦੀ ਰੀਲ ਪੂਰੀ ਬਣਾ ਦਿੱਤੀ ਹੈ।
ਬੋਤਲ ਨੂੰ ਤੋੜੇ ਜਾਂ ਕਿਸ ਤਰ੍ਹਾਂ ਬੋਤਲ ਤੋਂ?
ਨਾ ਨਾ ਵੀਰ ਜੀ, ਤੋੜਨ ਵਾਲਾ ਕੰਮ ਹੀ ਕੋਈ ਨਹੀਂ। ਜੇ ਤੋੜ ਕੇ ਆਪਾਂ ਉਸੇ ਤਰ੍ਹਾਂ ਬਣਾ ਦਈਏ ਤੇ ਫਿਰ ਕਲਾਕਾਰੀ ਬੋਤਲ ਜੋੜਨ ਦੇ ਵਿੱਚ ਆ, ਕੋਈ ਚੀਜ਼ ਬਣਾਉਣ ਦੇ ਵਿੱਚ ਨਹੀਂ ਗੀ।
ਤਾਂ ਕਿਵੇਂ ਮਨ ਦੇ ਵਿੱਚ ਵਿਚਾਰ ਆਇਆ, ਕਿਸ ਤਰ੍ਹਾਂ ਜੁੜੇ ਤੁਸੀਂ ਇਸ ਤਰ੍ਹਾਂ ਬਣਾਉਣ ਦੇ ਵਿੱਚ?
ਇਹ ਦੇਖੋ ਜੀ, ਹਰ ਇੱਕ ਬੰਦੇ ਦੇ ਮਨ ਦੇ ਵਿੱਚ ਜਾਂ ਜ਼ਿਹਨ ਦੇ ਵਿੱਚ ਇੱਕ ਕਲਾਕਾਰ ਹੁੰਦਾ ਹੈ। ਉਹ ਕਿਸੇ ਦਾ ਪਹਿਲਾਂ ਜਾਗਦਾ, ਕਿਸੇ ਦਾ ਬਾਅਦ 'ਚ ਜਾਗਦਾ। ਮੇਰੇ ਮਨ 'ਚ ਵਿਚਾਰ ਸੀਗਾ ਕਿ ਮੈਂ ਕੋਈ ਨਾ ਕੁਝ ਵੱਖਰਾ ਕਰਾਂ ਅਤੇ ਮੇਰੇ ਮਨ 'ਚ ਖਿਆਲ ਆ ਗਿਆ ਕਿ ਕਿਉਂ ਨਾ ਮੈਂ ਚੌਲਾਂ ਦੇ ਉੱਪਰ ਵਰਕ ਕਰਨਾ ਸ਼ੁਰੂ ਕਰ ਦਿਆਂ। ਹੁਣ ਮੈਂ 550 ਅੱਖਰ ਅੰਗਰੇਜ਼ੀ ਦਾ ਮੈਂ ਚੌਲ ਦੇ ਦਾਣੇ 'ਤੇ ਲਿਖ ਲੈਂਦਾ ਹਾਂ।
ਪਹਿਲੇ ਜਿਹੜੇ ਵਰਡ ਲਿਖੇ ਸੀ ਕਿੰਨੇ ਵਰਡ ਸੀ ਤੇ ਹੁਣ ਕਿੰਨੇ ਵਰਡ ਲਿਖ ਲੈਂਦੇ ਹੋ?
ਦੇਖੋ, ਜਦੋਂ ਮੈਂ ਲਿਖਣੇ ਸ਼ੁਰੂ ਕੀਤੇ, ਸਾਰਿਆਂ ਨਾਲੋਂ ਪਹਿਲਾਂ ਮੇਰੇ 4 ਅੱਖਰ ਸਨ। ਗੁਰਮੀਤ ਮੇਰਾ ਨਾਂ ਹੈ, GURM, 4 ਮੈਂ ਅੱਖਰ ਲਿਖੇ ਸੀ ਸਾਰਿਆਂ ਨਾਲੋਂ ਪਹਿਲਾਂ। ਉਸ ਤੋਂ ਬਾਅਦ ਮੈਂ 26 ਅੱਖਰ ਲਿਖੇ, ਫਿਰ ਮੈਂ 100 ਅੱਖਰ ਲਿਖਿਆ, ਉਸ ਤੋਂ ਬਾਅਦ 500 ਅੱਖਰ ਲਿਖਿਆ, ਠੀਕ ਹੈ ਜੀ। ਅਤੇ ਇਸੇ ਤਰ੍ਹਾਂ ਹੀ 500-550 ਅੱਖਰ ਇਸ ਟਾਈਮ ਮੈਂ ਅੰਗਰੇਜ਼ੀ ਦਾ ਲਿਖ ਲੈਂਦਾ ਹਾਂ।
ਤੁਹਾਡੇ ਜਿਹੀਆਂ ਇਸ ਤਰ੍ਹਾਂ ਦੀਆਂ ਚੌਲਾਂ ਦੇ ਉੱਪਰ ਹੋਰ ਵੀ ਕਿਸੇ ਨੇ ਸਰੂਪ ਬਣਾਏ ਨੇ ਬਾਬਾ ਜੀ ਦੇ ਜਾਂ ਸਿਰਫ ਤੁਸੀਂ ਬਣਾ ਲਏ?
ਨਹੀਂ ਨਹੀਂ ਭਾਈ ਸਾਹਿਬ ਜੀ, ਕਿਸੇ ਨੇ ਨਹੀਂ ਬਣਾਏ। 40-45 ਸਾਲ ਮੇਰੀ ਉਮਰ ਹੋ ਗਈ ਏ ਅਤੇ ਮੈਂ ਨਹੀਂ ਕੋਈ ਦੇਖਿਆ ਕਿ ਕਿਸੇ ਨੇ ਸਰੂਪ ਮਹਾਰਾਜ ਦੇ ਜਾਂ ਬਾਣੀ ਚੌਲਾਂ ਦੇ ਉੱਪਰ, ਇਮਲੀ ਦੀ ਗਿਟਕ ਦੇ ਉੱਪਰ, ਛੋਲਿਆਂ ਦੇ ਦਾਣੇ ਦੇ ਉੱਪਰ, ਤਿਲਾਂ ਦੇ ਉੱਪਰ ਬਣਾਈ ਹੋਵੇ।
ਤੇ ਮਾਨ ਸਨਮਾਨ ਕਿੰਨਾ ਕੁ ਮਿਲਿਆ ਹੁਣ ਤੱਕ ਜੀ?
ਮਾਣ ਸਨਮਾਨ ਬਹੁਤ ਜ਼ਿਆਦਾ ਮਿਲਿਆ ਜੀ, ਠੀਕ ਹੈ ਜੀ। ਮਾਣ ਸਨਮਾਨ ਵਾਲੇ ਪਾਸੋਂ ਕੋਈ ਕਮੀ ਨਹੀਂ ਰਹੀ। ਜਿਸ ਅਦਾਰੇ ਕੋਲ ਗਿਆ ਵਾਂ, SGPC ਵਾਲੇ ਕੋਲ ਗਿਆ ਵਾਂ ਜਾਂ ਕਿਸੇ ਹੋਰ ਸੰਸਥਾਵਾਂ ਕੋਲ ਗਿਆ, ਅਤੇ ਕਿਸੇ ਨੇ ਮੈਨੂੰ ਸਰੋਪਾ ਨਹੀਂ ਦਿੱਤਾ। ਸਰੋਪਾ ਮੈਨੂੰ 3-4 ਜਗ੍ਹਾ ਤੋਂ ਮਿਲਿਆ। ਮੇਰੇ ਵਾਸਤੇ ਬਹੁਤ ਮਾਣ ਵਾਲੀ ਗੱਲ ਆ। ਬਾਬਾ ਕੁਲਵੰਤ ਸਿੰਘ ਜੀ ਹਜ਼ੂਰ ਸਾਹਿਬ ਵਾਲੇ, ਬਾਬਾ ਬਲਵਿੰਦਰ ਸਿੰਘ ਜੀ ਲੰਗਰ ਸਾਹਿਬ ਹਜ਼ੂਰ ਸਾਹਿਬ ਵਾਲੇ, ਭਾਈ ਰਾਮ ਸਿੰਘ ਜੀ ਦਮਦਮੀ ਟਕਸਾਲ ਵਾਲੇ ਅਤੇ ਭਾਈ ਈਸਰ ਸਿੰਘ ਜੀ ਮਹਿਤੇ ਟਕਸਾਲ ਵਾਲੇ, ਇਹਨਾਂ ਨੇ ਮੈਨੂੰ ਮਾਣ ਸਨਮਾਨ ਦਿੱਤਾ ਆ।
SGPC ਨੇ ਕਿਉਂ ਨਹੀਂ ਦਿੱਤਾ?
ਇਹ ਹੁਣ ਇਹ ਸਵਾਲ ਉਹਨਾਂ ਦਾ ਆ ਕਿ ਉਹਨਾਂ ਨੇ ਮੈਨੂੰ ਕਿਉਂ ਨਹੀਂ ਦਿੱਤਾ। ਗਿਆ ਮੈਂ ਜ਼ਰੂਰ ਆ, ਮੈਂ ਜਿਹੜੀ ਗੱਲ ਕਰ ਰਿਹਾ ਤੋਂ 10 ਸਾਲ ਪੁਰਾਣੀ ਕਰ ਰਿਹਾ, ਮੈਂ ਗਿਆ ਜ਼ਰੂਰ ਆ, ਪਰ ਉਹਨਾਂ ਨੇ ਮੈਨੂੰ ਮਾਣ ਸਨਮਾਨ ਕੋਈ ਨਹੀਂ ਦਿੱਤਾ। ਤੇ ਜਿਹੜੀ ਮੇਰੀ ਮਾਣ ਸਨਮਾਨ ਦੀ ਗੱਲ ਆਉਂਦੀ ਏ, ਉਹ ਸਿਰਫ ਇੱਕ ਸਰੋਪੇ ਦੀ ਮੈਂ ਗੱਲ ਕਰ ਰਿਹਾ, ਕਿਸੇ ਹੋਰ ਮਾਣ ਸਨਮਾਨ ਵਾਲੇ ਪਾਸੇ ਨਹੀਂ ਸੋਚਣਾ ਤੁਸੀਂ।
ਤੁਸੀਂ ਇਹ ਸੁਸ਼ੋਭਿਤ ਕਰਨੀਆਂ ਚਾਹੁੰਦੇ ਸੀ ਅਜਾਇਬ ਘਰ ਦੇ ਵਿੱਚ?
ਬਿਲਕੁਲ ਜੀ, ਉਸੇ ਸੰਬੰਧ ਦੇ ਵਿੱਚ ਮੈਂ SGPC ਕੋਲ ਗਿਆ ਸੀਗਾ ਕਿ ਮੈਂ ਸਮਾਨ ਬਣਾਇਆ, ਇਹਨੂੰ ਚੈੱਕ ਕਰੋ, ਜਿਹੜੇ ਮੈਂ ਸ਼ਬਦ ਲਿਖੇ ਹੁੰਦੇ ਆ ਸਿਹਾਰੀਆਂ ਬਿਹਾਰੀਆਂ ਵੀ ਚੈੱਕ ਕਰੋ, ਜਿਹੜੇ ਮੈਂ ਤਸਵੀਰਾਂ ਬਣਾਈਆਂ ਨੇ ਉਹਨਾਂ ਦਾ ਸਰੂਪ ਚੈੱਕ ਕਰੋ, ਜੇ ਤਾਂ ਰੱਖਣ ਯੋਗ ਆ ਤਾਂ ਤੁਸੀਂ ਰੱਖ ਦਿਓ, ਜੇ ਨਹੀਂ ਰੱਖਣ ਯੋਗ ਤਾਂ ਮੈਨੂੰ ਤੁਸੀਂ ਨਾ ਕਰ ਦਿਓ। ਅਸੀਂ ਇਹ ਕਹਿੰਦੇ ਕਿ ਕਹਿੰਦੇ ਫੋਟੋਆਂ ਨੂੰ ਅਸੀਂ ਮੰਨਦੇ ਨਹੀਂ, ਅਸੀਂ ਮੰਨ ਲੈਂਦੇ ਕਿ ਫੋਟੋ ਨੂੰ ਤੁਸੀਂ ਨਹੀਂ ਮੰਨਦੇ, ਬਾਬੇ ਨਾਨਕ ਦੀ ਫੋਟੋ ਚੌਲ ਦੇ ਦਾਣੇ 'ਤੇ ਬਣੀ, ਤੁਸੀਂ ਨਾ ਮੰਨੋ, ਪਰ ਜਿਹੜੇ ਮੈਂ ਸ਼ਬਦ ਲਿਖੇ ਨੇ, ਬਾਣੀ ਲਿਖੀ ਏ, ਉਹਨੂੰ ਤਾਂ ਮੰਨ ਸਕਦੇ ਜੇ ਨਾ।
ਹੁਣ ਕੀ ਉਮੀਦ ਕੀ ਹੈ, ਕੀ ਆਸ ਹੈ ਤੁਹਾਨੂੰ, ਅਪੀਲ ਕੀ ਕਰਨੀ ਚਾਹੁੰਦੇ ਹੋ?
ਮੈਂ ਤਾਂ ਅਪੀਲ ਇਹ ਕਰਦਾ ਕਿ ਜਦੋਂ ਵੀ ਕੋਈ ਸਿੱਖ ਦੀ ਮੈਂ ਗੱਲ ਨਹੀਂ ਕਰਦਾ, ਕੋਈ ਵੀ ਇਨਸਾਨ ਆ, ਜਦੋਂ ਕੋਈ ਇਹੋ ਜਿਹਾ ਸਮਾਨ ਬਣਾਉਂਦਾ ਹੈ ਕਿ ਜਿਹੜਾ ਧਰਮ ਦੇ ਨਾਲ ਜੁੜਿਆ ਹੋਵੇ ਅਤੇ ਕਿਸੇ ਵੀ ਧਰਮ ਦਾ ਹੋਵੇ, ਉਹ ਜਿਹੜੇ ਧਰਮ ਵਾਲੇ ਨੇ ਉਹਨੂੰ ਬਹੁਤ ਜ਼ਿਆਦਾ ਮਾਣ ਸਨਮਾਨ, ਪਿਆਰ, ਹਿੰਮਤ ਦੇਣ। ਜਿਹੜੀ ਹਿੰਮਤ ਆ ਪੈਸੇ ਨਾਲ ਨਹੀਂ ਹੁੰਦੀ, ਹਿੰਮਤ ਤੇ ਮੋਢੇ 'ਤੇ ਬੰਦਾ ਹੱਥ ਰੱਖ ਕੇ ਕਹੇ ਕਿ ਪਰਵਾਹ ਕੋਈ ਨਹੀਂ ਯਾਰ, ਤੂੰ ਬਹੁਤ ਸੋਹਣਾ ਕੰਮ ਕੀਤਾ। ਜਿਹੜੀ ਸ਼ਾਬਾਸ਼ੀ ਹੁੰਦੀ ਨਾ, ਉਹ ਬਹੁਤ ਅੱਗੇ ਲੈ ਜਾਂਦੀ ਹੈ।